ਹੈਲੋ ਦੋਸਤੋ, ਕਿਵੇਂ ਹੋ?
ਪੈਟਰੋਲ।
ਸੈੱਟ ਆ ਸਾਰੇ?
ਗੱਡੀ ਹੋਏ।
ਦੇਖ ਲਓ ਭਰਾਵੋ, ਮੇਰੇ ਨਾਲ ਦੇ ਤਾਂ ਆਉਂਦੇ ਨਹੀਂ। ਆਹ ਸ਼ੋਰ ਵੇਖ ਲਓ, ਠੰਡ 'ਚ ਕੱਪੜੇ ਲਾਹੀ ਬੈਠੇ ਆ। ਹੈਲੋ ਕਰੋ।
ਹੈਲੋ।
ਕਿਉਂ, ਸਾਰੇ ਠੀਕ ਆ?
ਠੀਕ ਆ, ਹਾਂ ਠੀਕ ਆ।
ਆਹ ਵੇਖ ਲਓ ਵੀਰੇ, ਠੰਡ 'ਚ ਬੈਠੇ ਆ ਕੱਪੜੇ ਲਾਹੀ ਤੇ ਮੇਰੇ ਨਾਲ ਦੇ ਨਹੀਂ ਆਉਂਦੇ ਭਰਾਵਾ। ਆਹ ਵੇਖ ਲਓ, ਇਕੱਲੇ ਬੈਠੇ ਸੀ ਗਰਾਊਂਡ 'ਚ ਤੇ ਉਹ ਸ਼ੋਰ ਖੇਡੀ ਜਾਂਦੇ ਉਧਰ। ਉਹ ਵੇ ਦੇਖੋ ਕਿੰਨੀ ਠੰਡ ਆ ਹਨਾ ਬਈ ਯਾਰ। ਇਹ ਜਵਾਕ ਵੇਖ ਲਓ ਕੱਪੜੇ ਲਾਹੀ ਬੈਠੇ ਆ, ਖੇਡਣ ਆਏ ਆ।
ਆ ਨਹੀਂ, ਆ ਜਾ, ਆ ਜਾ ਮੋੜੇ, ਹੱਥ ਹੀ ਨਹੀਂ ਲੱਗਾ।
ਹੱਥ ਨਹੀਂ ਲੱਗਾ ਅਜੇ।
ਭੱਜ ਗਿਆ।
ਫੜਨਾ ਮੈਨੂੰ, ਫੜ। ਫੜ ਇਹਨੂੰ, ਫੜ।
ਫੜ ਲੈ, ਵੈਰੀ ਗੁੱਡ। ਫੜੀ ਰੱਖ, ਛੱਡਣਾ।
ਤੇ ਤੂੰ ਭੱਜਣਾ ਏ, ਭੱਜ ਛਡਾ ਕੇ।
ਛੱਟ ਕੇ।
ਛੱਡ ਕੇ ਭੱਜ ਪੁੰਡੀ।
ਫੜ, ਫੜ, ਉੱਠ ਕੇ। ਉੱਠ ਕੇ ਫੜ।
ਭੱਜ। ਭੱਜ ਗਿਆ ਲੈ।
ਹਾਂ, ਫੜ ਕੇ। ਓਏ, ਇੰਚ ਕੋਈ ਮਾਰੀ ਰੱਖਣੀਆਂ ਆ।
ਓਏ ਸੱਪ ਬਣਦੇ ਆ ਮੇਰੇ ਮਿੱਤਰੋ। ਓਏ ਚਲੋ, ਪਲੇਅਰ ਆ ਗਿਆ ਦੂਜਾ ਵੀ, ਨਾਲ ਦੀ ਨਾਲ ਰੇਡ ਤੇ ਆ ਗਿਆ ਕਹਿੰਦੇ।
ਚੱਲ।
ਫੜ, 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 ਹੱਥ ਨਹੀਂ ਲੱਗਾ। ਉਹ ਚੱਲ ਭੱਜ ਓਏ। ਫੜ ਉਹਨੂੰ।
ਫੜ ਲੈ, ਫੜ ਲੈ, ਫੜ ਲੈ। ਓਏ ਤੂੰ ਨਹੀਂ ਫੜਨਾ ਭੋਲੇ, ਤੂੰ ਛੁੱਟਣਾ। ਫੜੀ ਰੱਖ, ਫੜੀ ਰੱਖ ਓਏ।
ਹਾਂ, ਨਿਕਲ ਗਿਆ ਵੀ, ਥਾਪੀਆਂ ਮਾਰਦਾ ਚੋਬਰ ਭੱਜਿਆ ਜਾਂਦਾ। ਓਏ।
ਛੱਡਣਾ ਨਹੀਂ।
ਓਏ ਖੜਾ ਚੋਬਰ ਥਾਪੀ ਮਾਰੀ ਜਾਂਦਾ। ਓਏ।
ਬਈ ਬਈ, ਕੜਾ ਕੜਾ ਇੱਥੇ।
ਛੱਡ ਕੇ ਫੜਿਆ ਕਰ ਸ਼ੋਰ ਨੂੰ।
ਮੈਂ ਰੇਡਾਂ ਪਾਉਂਦਾ।
ਹਾਂ।
ਮੈਂ ਪਾਉਂ। ਚੱਲ ਪਾ ਇਹਨਾਂ ਦੇ ਰੇਡ।
ਉਹ ਹੁਣ ਤੇਰਾ ਇੱਥੇ।
ਹੁਣ ਮਾਰ ਖਾਂ ਥਾਪੀ, ਹੁਣ ਮਾਰ ਖਾਂ, ਅੜੀ ਬੈਠਾ ਹੁਣ।
ਬਾਈ, ਬਾਈ, ਬਾਈ।
ਕਰਤਾ ਪੁੱਠਾ, ਕਰਤਾ ਪੁੱਠਾ। ਆ ਕਿਉਂ? ਆ।
ਬਾਈ, ਬਾਈ, ਮੈਂ ਤਾਂ ਮਨੂ ਪਾਉਂਦੇ ਆ।
ਜਾਓ। ਮਾਰੋ, ਮਾਰੋ, ਮਾਰੋ ਥਾਪੀਆਂ।
ਮੈਂ ਉੱਤਰ ਕੇ ਬਾਹਰ ਉਤਰੂਗਾ, ਉਤਰੂਗਾ ਮੈਂ ਨਾ। ਬਾਈ।
ਹਾਂ, ਭੱਜ। ਕੁੱਤੀ ਦੇ ਮਗਰ ਵੀ ਧਿਆਨ ਰੱਖਣਾ, ਪਿੱਛੇ ਸੁਰਿਆ ਚਗਲਾ।
ਬਹੁਤ ਘੈਂਟ ਬਣੀ ਤੁਹਾਡੀ। ਥਾਪੀਆਂ ਮਾਰੋ। ਹਾਂ, ਥਾਪੀਆਂ। ਚਲੋ। ਹਾਂ, ਚੱਲ, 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 ਥੱਲੋਂ ਨਿਕਲ। ਹਾਂ, ਨਿਕਲ। ਉੱਠ, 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 ਤੂੰ ਵੀ ਉੱਠ, ਤੂੰ ਵੀ ਉੱਠ। ਚਲੋ, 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 ਚਲੋ। ਚਲੋ, ਚਲੋ, ਚਲੋ। ਓਏ, ਥਾਪੀ ਮਾਰਤੀ, ਥਾਪੀ, ਤੂੰ ਵੀ ਮਾਰ। ਸੱਟ, ਸੱਟ, ਸੱਟ। ਓਏ। ਥਾਪੀਆਂ ਵੀ ਮਾਰਦੇ ਆ ਜੀ, ਥਾਪੀਆਂ ਵੀ, ਆਹ ਵੇ, ਆਹ ਵੇ। ਤੇ ਬਾਜੀਆਂ ਵੀ। ਆ ਇੱਥੇ, ਆ ਇੱਥੇ। ਢਾਲਿਆ, ਢਾਲਿਆ, ਢਾ, ਢਾ, ਢਾ। ਓ ਬੱਲੇ, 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 ਆ ਵੇ, ਆ ਵੇ, ਥਾਪੀ। ਏ, ਇੱਥੇ। ਇੱਧਰ ਝਾਕ। ਹਾਂ, ਹਾਂ। ਨਹੀਂ, ਨਹੀਂ, ਉਹਨੂੰ ਸੂਤ ਹੋਣ ਦੋ। ਚਲੋ, ਹੁਣ ਘੁਲੋ ਉੱਠ ਕੇ। ਹਾਂ, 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 ਵੈਰੀ ਗੁੱਡ। ਢਾਲਾ, ਢਾਲਾ, ਢਾਲਾ। ਉੱਠ ਤੂੰ ਓਏ।